P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਅਤੇ ਉਨ੍ਹਾਂ ਦੀ ਪਤਨੀ ਸਾਬਕਾ ਕੈਬਨਿਟ ਮੰਤਰੀ ਰਾਜੀਆ ਸੁਲਤਾਨਾ ਮਲੇਰਕੋਟਲਾ ਵਿਖੇ ਆਪਣੇ ਗ੍ਰਹਿ ਤੇ ਪਹੁੰਚ ਗਏ, ਜਿੱਥੇ ਅੱਜ ਮ੍ਰਿਤਕ ਹੋਣਾਂ ਦੇ ਬੇਟੇ ਆਖਿਲ ਅਖਤਰ ਤੇ ਅਮਨ ਸ਼ਾਂਤੀ ਲਈ ਰੱਖੀ ਗਈ ਦੁਆ ਵਿੱਚ ਸ਼ਾਮਿਲ ਹੋਏ, ਜਿੱਥੇ ਕਿ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਅਤੇ ਵੱਖੋ-ਵੱਖ ਪਾਰਟੀਆਂ ਦੇ ਆਗੂ ਮੌਜੂਦ ਸਨ। ਦੱਸ ਦਈਏ ਕਿ ਇਸ ਮੌਕੇ ਵੱਖ-ਵੱਖ ਧਾਰਮਿਕ, ਸਿਆਸੀ, ਸਮਾਜਿਕ ਅਤੇ ਸ਼ਹਿਰ ਦੇ ਲੋਕ ਇਸ ਮੌਕੇ ਮੁਸਤਫਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਪੁੱਜੇ। ਉਧਰ ਇਸ ਮੌਕੇ ਕੈਬਨ ਸਾਬਕਾ ਕੈਬਨਿਟ ਮੰਤਰੀ ਰਜੀਆ ਸੁਲਤਾਨਾ ਵੀ ਕਾਫੀ ਭਾਵੁਕ ਨਜ਼ਰ ਆਏ ਅਤੇ ਆਏ ਲੋਕਾਂ ਦਾ ਧੰਨਵਾਦ ਕੀਤਾ। ਉਧਰ ਇਸ ਮੌਕੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਕਿ ਬੜੇ ਦੁੱਖ ਦੀ ਘੜੀ ਹੈ, ਜਿਸ ਕਰਕੇ ਸਾਰੀ ਹੀ ਕਾਂਗਰਸ ਪਾਰਟੀ ਮੁਸਤਫਾ ਪਰਿਵਾਰ ਦੇ ਨਾਲ ਖੜੀ ਹੈ ਅਤੇ ਜਲਦ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਜਾਂਚ ਵਿੱਚ ਹੋ ਜਾਵੇਗਾ। ਨਾਲ ਹੀ ਪੁੱਛੇ ਗਏ ਸਵਾਲ ਕਿ ਇਹ ਜਾਂਚ ਸੀਬੀਆਈ ਨੂੰ ਦਿੱਤੀ ਜਾ ਰਹੀ ਹੈ, ਤਾਂ ਉਹਨਾਂ ਕਿਹਾ ਕਿ ਉਹ ਇਸ ਗੱਲ ਨੂੰ ਵਧੀਆ ਮੰਨਦੇ ਨੇ ਕਿ ਹੋਰ ਅਮਰੀਕੀ ਦੇ ਨਾਲ ਜਾਂਚ ਹੋਏਗੀ ਅਤੇ ਸੱਚਾਈ ਲੋਕਾਂ ਦੇ ਸਾਹਮਣੇ ਆਏਗੀ ਤੇ ਨਾਲ ਹੀ ਪਰਿਵਾਰ ਦੀ ਤਾਰੀਫ ਵੀ ਕੀਤੀ ਹੈ ਕਿ ਮੁਸਤਫਾ ਪਰਿਵਾਰ ਕਾਫੀ ਸੁਲਝਿਆ ਹੋਇਆ ਤੇ ਕਾਫੀ ਚੰਗਾ ਪਰਿਵਾਰ ਹੈ। ਇਸ ਮੌਕੇ ਆਮ ਆਦਮੀ ਪਾਰਟੀ ਦੇ ਐਮਐਲਏ ਜਮੀਲ ਔਰ ਰਹਿਮਾਨ ਦੀ ਪਤਨੀ ਐਫ ਰਹਿਮਾਨ ਵੀ ਅਫਸੋਸ ਕਰਨ ਰਜੀਆ ਸੁਲਤਾਨਾ ਸਾਬਕਾ ਕੈਬਨਿਟ ਮੰਤਰੀ ਅਤੇ ਮੁਹੰਮਦ ਮੁਸਤਫਾ ਸਾਬਕਾ ਡੀਜੀਪੀ ਦੇ ਘਰ ਪਹੁੰਚੀ ਅਤੇ ਇਸ ਤੋਂ ਇਲਾਵਾ ਬੀਬੀ ਰਜਿੰਦਰ ਕੌਰ ਭੱਠਲ, ਹਲਕਾ ਫਤਿਹਗੜ੍ਹ ਸਾਹਿਬ ਲੋਕ ਸਭਾ ਮੈਂਬਰ ਡਾਕਟਰ ਅਮਰ ਸਿੰਘ, ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ, ਐਲਓਪੀ ਪ੍ਰਤਾਪ ਸਿੰਘ ਬਾਜਵਾ, ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ, ਵਿਧਾਇਕ ਕੁਲਦੀਪ ਸਿੰਘ ਵੈਦ ਅਤੇ ਇਹਨਾਂ ਤੋਂ ਇਲਾਵਾ ਸ਼ਹਿਰ ਦੇ ਧਾਰਮਿਕ ਅਤੇ ਰਾਜਨੀਤਿਕ ਸ਼ਹਿਰ ਵਾਸੀ ਕਾਂਗਰਸ ਪਾਰਟੀ ਇਸ ਦੁੱਖ ਦੀ ਘੜੀ ਦੇ ਵਿੱਚ ਮੁਸਤਫਾ ਅਤੇ ਬੀਬੀ ਰਜੀਆ ਸੁਲਤਾਨਾ ਪਰਿਵਾਰ ਦੇ ਨਾਲ ਨਜ਼ਰ ਆਈ।
ज़िंदगी बनती है तो वो एक इंसानी ज़िंदगी कहलाती है।
ਰਿਪੋਰਟਰ ਸੁਖਦੇਵ ਸਿੰਘ ਦੀ ਇੱਕ ਖਾਸ ਰਿਪੋਰਟ।
ਅੰਤਿਮ ਅਰਦਾਸ ਦੇ ਵਿੱਚ ਇੱਥੇ ਪਹੁੰਚੇ ਹੋ ਅੱਜ। ਮਾਈਕ ਥੱਲੇ ਰੱਖੋ।
ਬੜਾ ਦੁਖਦਾਈ ਘਟਨਾ ਹੈ, ਗਮ ਦਾ ਮੁਕਾਮ ਹੈ ਔਰ ਇਸ ਤਰ੍ਹਾਂ ਦਾ ਹਾਦਸਾ ਕਿਸੇ ਵੀ ਪਰਿਵਾਰ ਦੇ ਨਾਲ, ਕਿਸੇ ਦੁਸ਼ਮਣ ਨਾਲ ਵੀ ਨਾ ਹੋਵੇ। ਬਹੁਤ ਮਾੜੀ ਘਟਨਾ ਵਾਪਰੀ ਹੈ, ਲੇਕਿਨ ਮੈਂ ਇਸ ਗਮ ਦੇ ਇਸ ਮਕਾਮ ਤੇ ਇਹੀ ਕਹਿਣਾ ਚਾਹਾਂਗਾ ਕਿ ਕਿਸੇ ਤੇ ਆਈ ਬਿਪਤਾ ਤੇ ਲੋਕਾਂ ਨੂੰ ਅਹਿਸਾਸ ਹੋਣਾ ਚਾਹੀਦਾ ਕਿ ਇਹੋ ਜਿਹੀ ਬਿਪਤਾ ਕਿਸੇ ਹੋਰ ਪਰਿਵਾਰ ਤੇ ਵੀ ਆ ਸਕਦੀ ਹੈ। ਇਸ ਔਖੇ ਸਮੇਂ ਸਾਨੂੰ ਪਰਿਵਾਰ ਦੇ ਨਾਲ ਖੜੇ ਰਹਿਣਾ ਚਾਹੀਦਾ ਔਰ ਸਮੁੱਚੀ ਕਾਂਗਰਸ ਪਾਰਟੀ ਮੁਸਤਫਾ ਸਾਹਿਬ ਨਾਲ, ਰਜੀਆ ਸੁਲਤਾਨਾ ਜੀ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਖੜੀ ਹੈ। ਔਰ ਮੈਨੂੰ ਲੱਗਦਾ ਹੈ ਜਿਸ ਪ੍ਰਕਾਰ ਦੇ ਕਈ ਸਵਾਲ ਹਨ ਪਰਿਵਾਰ ਤੇ, ਆਉਣ ਵਾਲਾ ਜਿਹੜਾ ਸਮਾਂ ਹੈ ਨਾ, ਸਮਾਂ ਹਰ ਸਵਾਲ ਦਾ ਜਵਾਬ ਦੇ ਦਿੰਦਾ ਹੈ। ਉਹ ਜਿਨ੍ਹਾਂ ਵਿਅਕਤੀਆਂ ਨੇ ਵੀ ਕੀਤੇ ਹੈ ਜਾਂ ਜਿਨ੍ਹਾਂ ਲੋਕਾਂ ਨੇ ਵੀ ਕੀਤੇ ਹੈ, ਉਹ ਸਵਾਲ ਉਠਾਏ, ਕਿਉਂਕਿ ਦੂਸਰੀ ਤਰਫ ਉਂਗਲੀ ਉਠਾਉਣਾ ਬੜਾ ਸੌਖਾ ਹੈ।
ਮੈਨੂੰ ਲੱਗਦਾ ਹੈ ਕਿ ਮੈਨੂੰ ਬੈਠੇ ਬੈਠੇ ਨੇ ਯਾਦ ਆ ਰਿਹਾ ਸੀ ਗਾਣਾ, "ये दुनिया ये महफिल तेरे काम की नहीं"। ਬੜੀ ਬਾਪ ਹੈ ਨਾ, ਆਪਦੇ ਬੱਚੇ ਨੂੰ ਬੜੇ ਲਾਡਾਂ ਨਾਲ ਪਾਲਦਾ ਹੈ। ਮਾਂ ਹੈ, ਉਹਨੂੰ ਨੌਂ ਮਹੀਨੇ ਗਰਭ 'ਚ ਰੱਖਦੀ ਹੈ। ਪਤਾ ਨਹੀਂ ਕਿਹੜੀਆਂ ਬਿਪਤਾਂ ਦੇ ਵਿੱਚ ਇਹ ਪਰਿਵਾਰ ਵਿਚਾਰਾ ਕਿੰਨੇ ਸਾਲ ਉਸ ਤਕਲੀਫ 'ਚ ਰਿਹਾ ਔਰ ਜਾਂਦਾ ਜਾਂਦਾ ਵੀ ਚਲਾ ਗਿਆ ਅਕੀਲ। ਮੈਨੂੰ ਅਫਸੋਸ ਹੈ ਇਸ ਗੱਲ ਦਾ, ਪਰ ਹੋਰ ਵੀ ਦਰਦ ਦੇ ਗਿਆ।
ਇੱਕ ਪਿਤਾ ਲਈ
ਪਰ ਪਰ ਸਮਾਂ ਆਏਗਾ, ਸਮਾਂ ਆਏਗਾ, ਆਪਣੇ ਆਪ ਇਹਨਾਂ ਤਮਾਮ ਗੱਲਾਂ ਦਾ ਜਵਾਬ ਮਿਲ ਜਾਏਗਾ।
ਸਰ, ਇੱਕ ਪਿਤਾ ਲਈ ਬਹੁਤ ਔਖੀ ਘੜੀ ਹੈ, ਲੇਕਿਨ ਜਿਸ ਤਰ੍ਹਾਂ ਵੀਡੀਓ ਸਾਹਮਣੇ ਆਈ ਕਿ ਤੁਹਾਨੂੰ ਲੱਗਦਾ ਨਹੀਂ ਪਰਿਵਾਰ ਲਈ ਔਖਾ ਕਰ ਸਕਦੀ ਹੈ ਸਮਾਂ?
ਦੇਖੋ, ਜਦੋਂ ਬੰਦਾ ਕਿਸੇ ਵੀ ਮਾਨਸਿਕ ਹਾਲਾਤ ਜਿਸ ਵਿਅਕਤੀ ਦੇ ਠੀਕ ਨਾ ਹੋਣ, ਉਹ ਇਸ ਦੇ ਇਹਨਾਂ ਹਾਲਾਤਾਂ ਚੋਂ ਗੁਜ਼ਰ ਰਿਹਾ ਹੋਵੇ, ਤਾਂ ਐਸੀਆਂ ਬਹੁਤ ਸਾਰੀਆਂ ਘਟਨਾਕ੍ਰਮ ਤੇ ਅਸੀਂ ਜਾਣਦੇ ਹਾਂ। ਕੁਝ ਲੋਕ ਵੱਡੇ ਹੁੰਦੇ, ਉਹਨਾਂ ਦੀਆਂ ਪਤਾ ਲੱਗ ਜਾਂਦੀਆਂ, ਕੁਝ ਛੋਟੇ ਲੋਕ ਹੈ, ਉਹਨਾਂ ਦੀਆਂ ਵਿਚਾਰੀਆਂ ਰਹਿ ਜਾਂਦੀਆਂ, ਲੇਕਿਨ ਇਸ ਤਰ੍ਹਾਂ ਦੀ ਇਹ ਕੋਈ ਗੱਲ ਨਹੀਂ ਸੀ। ਮੈਨੂੰ ਲੱਗਦਾ ਕਿ ਉਹ ਮਾਨਸਿਕ ਤਣਾਅ ਦੇ ਵਿੱਚ ਸੀ ਉਹ ਵਿਅਕਤੀ, ਅਦਰਵਾਈਜ਼ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ।
ਹਰਿਆਣਾ
ਉਹ ਮੈਨੂੰ ਪੂਰਨ ਯਕੀਨ ਹੈ। ਇਹ ਇਹ ਚੰਗੀ ਗੱਲ ਹੈ, ਕੋਈ ਗੱਲ ਨਹੀਂ।
ਸਰ, ਹਰਿਆਣਾ ਸਰਕਾਰ ਨੇ ਲੈਟਰ ਲਿਖਤਾ ਕੇਂਦਰ ਸਰਕਾਰ ਨੂੰ ਸੀਬੀਆਈ ਜਾਂਚ।
ਮੈਂ ਕਿਹਾ ਸੀਬੀਆਈ ਵੀ ਕਰੇਗੀ ਤਾਂ ਉਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਸਾਹਮਣੇ ਆਏਗਾ। ਪੋਸਟਮਾਰਟਮ ਹੋਇਆ ਹੈ, ਹਰ ਚੀਜ਼ ਜਿਹੜੀ ਹੈ ਉਹ ਜਾਂਚ ਦੇ ਦਾਇਰੇ 'ਚ ਜਦੋਂ ਆ ਜਾਏਗੀ, ਔਰ ਮੈਨੂੰ ਲੱਗਦਾ ਕਿ ਮੁਸਤਫਾ ਸਾਹਿਬ ਦਾ ਪਰਿਵਾਰ ਹੈ ਜਿਹੜਾ, ਉਹ ਪਾਕ ਸਾਫ਼ ਹੋ ਕੇ ਲੋਕਾਂ ਦੇ ਸਾਹਮਣੇ ਆਏਗਾ ਔਰ ਉਹਨਾਂ ਲੋਕਾਂ ਦੇ ਮੂੰਹ ਤੇ ਤਮਾਚਾ ਹੋਏਗਾ ਜਿਨ੍ਹਾਂ ਨੇ ਮੁਸਤਫਾ ਸਾਹਿਬ ਦੇ ਬੱਚੇ ਦੇ ਜਾਣ ਤੇ ਮਜ਼ਾਕ ਬਣਾਇਆ ਔਰ ਸੰਗੀਨ ਅੰਜਾਮ ਲਗਾਏ।
ਤੁਸੀਂ ਸਮਝਦੇ ਵੀ ਨਸ਼ਾ ਬਹੁਤ ਨਸ਼ਾ ਬਹੁਤ ਵੱਡਾ ਮੁੱਦਾ ਹੈ।
ਮੈਂ ਸਮਝਦਾ ਕਿ ਕਿਸੇ ਦੁਸ਼ਮਣ ਨਾਲ ਵੀ ਹੋਵੇ ਇਸ ਤਰ੍ਹਾਂ, ਉਹਦੇ ਨਾਲ ਵੀ ਇਸ ਔਖੇ ਸਮੇਂ ਤੇ ਖੜਾ ਹੋਣਾ ਚਾਹੀਦਾ। ਔਰ ਮੈਂ ਮੀਡੀਆ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਇਹ ਕਿਸੇ ਕਿਸੇ ਵਿਅਕਤੀ ਨਾਲ ਵੀ ਹੋ ਸਕਦਾ ਹੈ, ਕਿਸੇ ਕਿਸੇ ਸੁਣੋ, ਕਿਸੇ ਵਿਅਕਤੀ ਨਾਲ ਵੀ ਹੋ ਸਕਦਾ ਹੈ, ਕਿਸੇ ਦੇ ਘਰ ਵਿੱਚ ਵੀ ਇਹ ਅੱਗ ਆ ਸਕਦੀ ਹੈ।
ਸਰ, ਰਜ਼ੀਆ ਸੁਲਤਾਨਾ ਜੀ ਪੋਲੀਟੀਕਲ ਵਿਅਕਤੀ
ਕਿਰਪਾ ਕਰਕੇ ਜ਼ਰੂਰ ਇਹਦੇ ਤੇ ਉਹਨਾਂ ਲੋਕਾਂ ਤੋਂ ਜ਼ਰੂਰ ਵਿਰਾਮ ਦਿਆ ਕਰੋ ਜਿਹੜੇ ਲੋਕ ਇਸ ਤਰ੍ਹਾਂ ਇਸ ਔਖੀ ਘੜੀ ਦੇ ਵਿੱਚ ਪਰਿਵਾਰਾਂ ਦਾ ਮਜ਼ਾਕ ਉਡਾਉਂਦੇ।
ਸਰ, ਮਾਂ ਹੋਣ ਦੇ ਨਾਲ ਨਾਲ ਪੋਲੀਟੀਕਲ।
ਦੇਖੋ, ਅਸੀਂ ਇਸ ਤਰ੍ਹਾਂ ਇੱਕ ਆਪਣੇ ਮਿਨਿਸਟਰ ਵੀ ਰਹਿ ਚੁੱਕੇ ਨੇ, ਐਮਐਲਏ ਵੀ ਰਹੇ ਨੇ ਤੇ ਉਹਨਾਂ ਦੇ ਸ਼ੋਕ ਦੇ ਟਾਈਮ ਅਸੀਂ ਆਏ ਆ ਇੱਥੇ। ਮੈਂ ਹੋਰ ਕੁਝ ਨਹੀਂ ਕਹਿਣਾ ਚਾਹੀਦਾ ਕਿ ਮੈਂ ਆਪਣਾ ਬੱਚਾ ਖੋਇਆ, ਜਵਾਨ ਬੱਚਾ ਥਾ। ਇੱਕ ਮਾਂ ਹੀ ਜਾਣਦੀ ਹੈ ਤੇ ਪਰਿਵਾਰ ਹੀ ਜਾਣਦਾ ਹੈ। ਇਸ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹੂੰਗੀ। Thank you.
But ਅੱਜ ਦਾ ਦਿਨ ਮੈਂ ਬੇਨਤੀ ਕਰੂੰਗਾ ਹੱਥ ਜੋੜ ਕੇ ਸਾਰੇ ਪ੍ਰੈਸ ਦੇ ਸਾਥੀਆਂ ਨੂੰ ਵੀ ਕਿ ਜਸਟ ਬੇਅਰ ਵਿਦ ਅਸ। ਅੱਗੇ ਅੱਜ ਤੋਂ ਬਾਅਦ ਜਿਹੜੇ ਵੀ ਸਵਾਲ ਹੋਣਗੇ, ਅਸੀਂ ਹਰ ਜਵਾਬ ਹਰ ਸਵਾਲ ਦਾ ਜਵਾਬ ਪਹਿਲੇ ਵੀ ਦਿੰਦੇ ਆ, ਹੁਣ ਵੀ ਦਿੰਦੇ ਰਹਾਂਗੇ। Is not the right opportunity.
ਠੀਕ
ਮੈਂ ਇੰਨੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ।
ਠੀਕ ਹੈ ਸਰ। ਮੁਸਤਫਾ ਸਾਹਿਬ ਨਾਲ ਤੁਹਾਡੀ ਗੱਲ ਹੋਈ ਨਹੀਂ ਰਜੀਆ ਜੀ ਨਾਲ, ਕੁਝ ਦੁੱਖ ਦੇ ਭਾਵ ਉਹਨਾਂ ਨੇ ਪ੍ਰਗਟ ਕੀਤੇ, ਕੋਈ ਗੱਲਬਾਤ ਕਰ ਰਹੇ ਸੀ, ਬੱਚੇ ਤੋਂ ਯਾਦ ਕਰ ਰਹੇ ਹੋਣੇ।
ਇੱਕ ਬਾਪ ਤੇ ਮਾਂ ਵਾਸਤੇ, ਇੱਕ ਮਾਂ ਤੇ ਬਾਪ ਵਾਸਤੇ ਇਸ ਤੋਂ ਵੱਡਾ ਦੁੱਖ ਕੀ ਹੈ? ਹੁਣ ਉਹਨਾਂ ਨੇ ਆਪਣੇ ਗ੍ਰੈਂਡ ਚਿਲਡਰਨ ਮਿਲਾਏ ਨੇ। ਵੱਡੀ ਬੇਟੀ ਜਿਹੜੀ ਸੀ ਤੇ ਛੋਟਾ ਜਿਹੜਾ ਗ੍ਰੈਂਡਸਨ ਸਾਢੇ ਪੰਜ ਸਾਲ ਦਾ, ਉਹ ਮਿਲਾਇਆ। ਬੱਚਿਆਂ ਨੂੰ ਮੇਰਾ ਮੈਨੂੰ ਤੇ ਐਂ ਲੱਗ ਰਿਹਾ ਸੀ ਕਿ ਬੱਚਿਆਂ ਨੂੰ ਇਹ ਪਤਾ ਹੀ ਨਹੀਂ ਕਿ ਕਿੰਨਾ ਭਾਰੀ ਸਾਡਾ ਨੁਕਸਾਨ ਹੋਇਆ ਹੈ।
ਉਹ ਸਮਝ ਨਹੀਂ ਆਉਣੀ।
ਬਾਪ ਦਾ ਚਲੇ ਜਾਣਾ ਤੇ ਇਸ ਤੋਂ ਵੱਡਾ ਤੇ ਤੁਹਾਨੂੰ ਪਤਾ ਕੋਈ ਰਿਸ਼ਤਾ, ਮਾਂ ਤੇ ਬਾਪ ਤੋਂ ਵੱਡਾ ਰਿਸ਼ਤਾ ਕੋਈ ਨਹੀਂ।
ਬਿਲਕੁਲ ਬਿਲਕੁਲ। ਹੂੰ
ਸੋ ਪ੍ਰਮਾਤਮਾ ਮਿਹਰ ਕਰੇ ਜੀ, ਬਸ ਮੈਂ ਤੇ ਇੰਨੀ
ਠੀਕ ਠੀਕ ਹੈ।